ਉਹ ਬੀਜੇਪੀ ਆਰਐਸਐਸ ਦੇ ਏਜੰਡੇ ਤੇ ਚੱਲਣ। ਇਹ ਕੰਮ ਕਿਸੇ ਕੀਮਤ ਤੇ ਨਹੀਂ ਹੋਣ ਦੇਵਾਂਗੇ, because ਇਹ ਕੱਲਾ ਇੱਕ ਫੈਸਲਾ ਨਾ ਸਮਝਿਓ ਜਾਂ ਇਹਨੂੰ ਨੋਟੀਫਿਕੇਸ਼ਨ ਨਾ ਸਮਝਿਓ, ਇਹ ਪੰਜਾਬ ਦੀ ਪਹਿਚਾਨ ਤੇ ਵਾਰ ਹੈ। ਪੰਜਾਬ ਦੀ ਆਵਾਜ਼ ਜਿਹੜੀ ਹੈ ਉਹਨੂੰ ਦਬਾਉਣ ਦਾ ਇੱਕ ਕੋਝਾ ਯਤਨ ਹੈ। ਇਹਨੂੰ ਕਿਸੇ ਕੀਮਤ ਤੇ ਕਾਮਯਾਬ ਨਹੀਂ ਹੋਣ ਦੇਵਾਂਗੇ। ਮੈਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਭੇਜਿਆ, ਸਾਡੀ ਡੈਲੀਗੇਸ਼ਨ ਆਈ ਹੈ ਅੱਜ ਸਾਰੀ, ਇਹ ਵਿਸ਼ਵਾਸ ਦਿਵਾਉਣ ਵਾਸਤੇ ਕਿ ਇਸ ਲੜਾਈ ਦੇ ਵਿੱਚ ਪੰਜਾਬ ਦੀ ਖੇਤਰੀ ਪਾਰਟੀ ਹੁੰਦਿਆਂ ਆਪਦੀ ਜ਼ਿੰਮੇਵਾਰੀ ਸਮਝਦਿਆਂ ਅੱਗੇ ਹੋ ਕੇ ਇਹ ਲੜਾਈ ਲੜਾਂਗੇ। ਸਰਦਾਰ ਸੁਖਬੀਰ ਸਿੰਘ ਬਾਦਲ ਵੀ ਆਉਣਗੇ ਇੱਥੇ, ਭੈਣ ਜੀ ਹਰਸਿਮਰਤ ਕੌਰ ਬਾਦਲ ਜੀ ਵੀ ਆਉਣਗੇ। ਤੇ ਜਿੱਥੋਂ ਤੱਕ ਇਹ ਲੜਾਈ ਲੜਨੀ ਪਈ, ਮੈਨੂੰ ਇੱਕ ਗੱਲ ਦੀ ਤਸੱਲੀ ਵੀ ਹੋਈ, ਸੰਤੁਸ਼ਟੀ ਵੀ ਹੋਈ ਤੇ ਮੇਰੇ ਤੇ ਉਸ ਗੱਲ ਦਾ ਵਜਨ ਵੀ ਬੜਾ ਹੈ। ਜਿੰਨੇ ਨੌਜਵਾਨ ਮੇਰੇ ਵੀਰ ਇੱਥੇ ਬੈਠੇ ਐ, ਸਭ ਨੇ ਵਿਸ਼ਵਾਸ ਪ੍ਰਗਟਾਇਆ ਕਿ ਸਾਨੂੰ ਤੁਹਾਡੇ ਤੇ ਆਸ ਹੈ, ਤੁਸੀਂ ਖੇਤਰੀ ਪਾਰਟੀ ਹੋ ਪੰਜਾਬ ਦੀ, ਤੁਹਾਡੇ ਵੱਲ ਵੇਖ ਰਹੇ ਹਾਂ ਅਸੀਂ, ਇਸ ਲੜਾਈ 'ਚ ਤੁਹਾਨੂੰ ਅਗਵਾਈ ਕਰਨੀ ਪਊਗੀ, ਇਹ ਤੁਹਾਡੀ ਲੜਾਈ ਹੈ, ਸਾਡੀ ਲੜਾਈ ਨਹੀਂ। ਇਹ ਅਹਿਸਾਸ ਪਹਿਲਾਂ ਵੀ ਸੀ, ਅੱਜ ਇਹਨਾਂ ਨੇ ਅਹਿਸਾਸ ਹੋਰ ਪੱਕਾ ਕਰਾਇਆ। ਸੋ ਇਹਨਾਂ ਦਾ ਵਿਸ਼ਵਾਸ, ਪੰਜਾਬ ਦੇ ਬੱਚੇ ਬੱਚੀਆਂ ਦਾ ਵਿਸ਼ਵਾਸ, ਉਸ ਵਿਸ਼ਵਾਸ ਤੇ ਪਹਿਰਾ ਦਿੰਦਿਆਂ ਇਸ ਲੜਾਈ ਨੂੰ ਇਹਦੀ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਵਾਂਗੇ। ਜੋ ਲੜਾਈ ਲੜਨੀ ਪਈ 10 ਤਰੀਕ ਨੂੰ, ਪਹਿਲਾਂ ਇਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਵੱਡਾ ਪ੍ਰੋਟੈਸਟ ਰੱਖਿਆ, ਸਾਰਾ ਸ਼੍ਰੋਮਣੀ ਅਕਾਲੀ ਦਲ ਦਾ ਯੂਥ ਵਿੰਗ ਦਾ ਕਾਡਰ, ਸਾਡਾ ਸਟੂਡੈਂਟ ਵਿੰਗ ਤੇ ਸਾਡੇ ਜਿਹੜੇ ਨੇੜੇ ਤੇੜੇ ਜਿੰਨਾ ਕਾਡਰ ਹੈ ਇੱਥੋਂ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਨਾਲ ਸ਼ਾਮਲ ਹੋ ਕੇ ਉਸ ਪ੍ਰੋਟੈਸਟ ਨੂੰ ਕਾਮਯਾਬ ਕਰਾਂਗੇ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਇਹੀ ਕਿਹਾ ਕਿ ਬੈਠ ਕੇ, ਮਿਲ ਬੈਠ ਕੇ, ਵਿਚਾਰ ਕਰਕੇ, ਸਲਾਹ ਮਸ਼ਵਰੇ ਨਾਲ ਸਭ ਨੂੰ ਨਾਲ ਲੈ ਕੇ ਜੋ ਅਗਲੀ ਰਣਨੀਤੀ ਤਿਆਰ ਹੋਊਗੀ ਉਹਦੇ ਤੇ ਪਹਿਰਾ ਦੇਵਾਂਗੇ। ਧੰਨਵਾਦ ਜੀ।
ਅੱਜ ਤੁਹਾਡੇ ਨਾਲ ਬਾਕੀ ਅਕਾਲੀ ਦਲ ਦੇ ਵੀ ਜਿਹੜੇ ਬੈਠੇ ਸੀ, ਤੁਹਾਡੇ ਤੋਂ ਜਿਹੜੇ ਵੱਖਰੇ ਹੋਏ ਉਹ ਬੈਠੇ, ਸਰਬਜੀਤ ਖਾਲਸਾ ਬੈਠੇ ਸੀ, ਤਰਸੇਮ ਸਿੰਘ ਹੋਰੀ ਬੈਠੇ ਸੀ, ਅੰਮ੍ਰਿਤਪਾਲ ਦੇ ਪਿਤਾ ਨੇ, ਉਹ ਇਕੱਠੇ ਇੱਕ ਮੰਚ ਤੇ ਤੁਸੀਂ ਬੈਠੇ ਤੇ ਨਾਲ ਵਿਦਿਆਰਥੀ ਵੀ ਸੀਗੇ, ਕੀ ਸੁਨੇਹਾ ਦੇਣ?
ਦੇਖੋ, ਮੈਂ ਕਿਸੇ ਦੀ, ਸਾਰੇ ਆਏ ਆ ਇਸ ਸੰਘਰਸ਼ 'ਚ, ਸਭ ਨੂੰ ਜੀ ਆਇਆਂ ਨੂੰ, ਕਿਉਂਕਿ ਮੈਂ ਵੀ ਇਸ ਯੂਨੀਵਰਸਿਟੀ ਦਾ ਵਿਦਿਆਰਥੀ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਇੱਥੋਂ ਐਮਏ ਇਕਨੋਮਿਕਸ ਕਰਕੇ ਵਿਦੇਸ਼ ਦੇ ਵਿੱਚ ਪੜ੍ਹਾਈ ਕੀਤੀ। ਇਸ ਯੂਨੀਵਰਸਿਟੀ ਨਾਲ ਸਾਡਾ ਇੱਕ ਬੜਾ ਇਮੋਸ਼ਨਲ ਕਨੈਕਟ ਵੀ ਹੈ। ਆਪਦਾ ਬਚਪਨ ਜਾਂ ਕਹਿ ਲਓ ਜਵਾਨੀ ਦਾ ਬਿਹਤਰ ਹਿੱਸਾ ਇਸ ਯੂਨੀਵਰਸਿਟੀ ਦੇ ਵਿੱਚ ਬਿਤਾਇਆ। ਇਸ ਯੂਨੀਵਰਸਿਟੀ ਦੀ ਹੋਂਦ ਨੂੰ, ਇਹਦੇ ਕੈਰੈਕਟਰ ਨੂੰ ਕਿਸੇ ਤਰ੍ਹਾਂ ਦੀ ਜੇ ਕੋਈ ਢਾਹ ਲਾਉਣ ਦੀ ਕੋਸ਼ਿਸ਼ ਕਰੇਗਾ, ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। Thank you ਜੀ।